ਅਸੀਂ ਚਾਹੁੰਦੇ ਹਾਂ ਵੀ ਸਾਡੇ ਮਸਲੇ ਇਹ ਕੇਂਦਰ ਸਰਕਾਰ ਤੱਕ ਬੜੇ ਵਧੀਆ ਸੰਜੀਦਗੀ ਤਰੀਕੇ ਨਾਲ ਸਾਡੇ ਗਾਂਹ ਮਸਲੇ ਸਾਡੇ ਪਹੁੰਚਾਓ, ਜਾਂ ਕਿ ਜਿਹੜਾ ਕਿ ਆਪਾਂ ਪੂਰਾ ਪੰਜਾਬ ਨੂੰ ਇੱਕ ਨੰਬਰ ਤੇ ਸਿਰ ਜੋੜ ਕੇ ਲਿਜਾ ਸਕੀਏ।
ਸਿਰ ਜੋੜ ਕੇ।
ਮੈਂ ਨਾ ਅੰਕਲ ਇੱਕ ਪਿੱਛੇ ਵੀ ਇੱਕ ਯੂਨੀਅਨ ਵਾਲੇ ਵੀ ਆਏ ਸੀ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ।
ਜੀ ਜੀ।
ਸਮ ਟਾਈਮ ਕੀ ਹੁੰਦਾ ਨਾ, ਅਸੀਂ ਜਿਵੇਂ ਪੁਰਾਣੇ ਵਰਕਰ ਹੈਗੇ ਆ, ਉਹ ਪੁਰਾਣੇ ਵਰਕਰ ਨੂੰ ਬਹਿ ਜਾ ਬਹਿ ਜਾ, ਕੋਈ ਨਹੀਂ, ਉਹਦੀ ਗੱਲ ਸੁਣ ਲਈ ਤੇ ਹੋ ਜਾਂਦਾ। ਜਿਵੇਂ ਤੁਹਾਡਾ ਵੀ ਕੋਈ ਪੁਰਾਣਾ ਵਰਕਰ ਹੋਵੇ, ਸਪੋਜ਼ ਮੈਂ ਆ ਕੇ ਬੋਲੂੰਗਾ, ਤੁਸੀਂ ਕਹੋਗੇ ਚੱਲੀਏ ਨਵਾਂ ਬੰਦਾ ਹੈ ਜੀ, 5 ਮਿੰਟ ਸੁਣ ਲਓ। ਮੈਂ ਸਭ ਨੂੰ ਰਿਕੁਐਸਟ ਕੀਤੀ ਸੀ, ਸਾਨੂੰ ਨਾ ਇੱਕ ਇੱਕ ਬੰਦਾ ਇਹਦਾ ਦਿਓ ਜਿਹੜਾ ਕਿ ਅਸੀਂ ਆਪਣੇ ਕਿਸਾਨ ਯੂਨੀਅਨ ਚ ਪਾਈਏ।
ਬਿਲਕੁਲ ਜੀ, ਬਿਲਕੁਲ।
ਨਹੀਂ ਪਸੰਦ ਆਏ ਉਹ ਛੋੜ ਜੂਗਾ ਕਦੋਂ ਮਰਜ਼ੀ, ਪਰ ਜਦੋਂ ਮੁੱਦੇ ਉੱਠਣ ਉੱਥੇ ਅਸੀਂ ਵੀ ਚਾਹੁੰਦੇ ਹਾਂ ਸਾਡੀ ਗੱਲ ਉੱਥੇ ਪਹੁੰਚੇ ਜਦੋਂ ਉੱਥੇ ਕਿਸਾਨ ਯੂਨੀਅਨ ਦੀ ਮੀਟਿੰਗ ਹੁੰਦੀ ਹੈ, ਉੱਥੇ ਬੰਦਾ ਜਾ ਕੇ ਨਾ ਬੋਲੇ।
ਪਹੁੰਚੇ, ਬਿਲਕੁਲ ਜੀ, ਬਿਲਕੁਲ।
ਦੇਖੋ, ਇੰਟਰਨਲ ਚੀਜ਼ ਤੁਸੀਂ ਬੋਲ ਪਾਓਗੇ, ਤੁਸੀਂ ਦੱਸ ਪਾਓਗੇ, ਉਹ ਮੈਂ ਨਹੀਂ ਇੱਕਦਮ ਦੱਸ ਪਾਉਂਗਾ।
ਬਿਲਕੁਲ ਜੀ, ਬਿਲਕੁਲ।
ਉਹ ਬੰਦਾ ਵਿੱਚ ਹੋਊਗਾ ਨਾ, ਉਹ ਮੀਟਿੰਗ 'ਚ ਖੜਾ ਹੋਊਗਾ ਜੀ, ਮੈਂ ਗੱਲ ਕਰਨੀ ਹੈ, ਆਹ ਮੁੱਦਾ ਹੈਗਾ, ਆਹ ਮੁੱਦਾ ਸੋਲਵ ਕਰੋ, ਆਪਣਾ ਵੋਟਾਂ ਦਾ ਸਮੱਸਿਆ ਸੋਲਵ ਹੁੰਦੀ ਹੈ, ਸੋਲਵ ਹੋਊਗੀ।
ਬਿਲਕੁਲ ਜੀ, ਬਿਲਕੁਲ।
ਸਰਕਾਰ ਦਾ ਕੰਮ ਹੈ ਵੋਟ ਹਾਸਲ ਕਰਨਾ, ਆਪਣਾ ਕੰਮ ਹੈ ਆਪਣਾ ਕੰਮ ਪੂਰਾ ਹੋਵੇ ਤੇ ਆਪਣੀ ਪੰਜਾਬ ਆਪਣਾ ਖੁਸ਼ਹਾਲੀ ਦੇ ਰਾਹ ਤੇ ਚੱਲੇ। ਇੱਕ ਸਾਨੂੰ ਕੋਈ ਇਹਦਾ ਬੰਦਾ ਕੋਈ ਇੰਟੈਲੀਜੈਂਟ ਜਿਹੜਾ ਕਿ ਆਪਣੀ ਚੀਜ਼ ਡਿਸਕਸ ਕਰ ਸਕੇ, ਤਾਂ ਕਿ ਉਹਨੂੰ ਸਿੱਧਾ ਨੈਸ਼ਨਲ ਲੈਵਲ ਤੇ ਅਸੀਂ ਪਹੁੰਚਾ ਕੇ ਕਹੀਏ ਵੀ ਆਪਣੀ ਗੱਲ ਹੁਣ ਜਾ ਕੇ ਰੱਖੋ ਵੀ ਕੀ ਕੰਮ ਹੈਗਾ, ਆਪਾਂ ਕੀ ਸੋਲਵ ਕਰਨਾ ਹੈ। ਮੈਂ ਆਪਣੇ ਫਾਦਰ ਨਾਲ ਅਗਰ ਕੋਈ ਚੀਜ਼ ਚਾਹੀਦੀ ਹੈ, ਮੈਂ ਬਾਹਰ ਬੈਠ ਕੇ ਗੇਟ ਤੇ ਡੰਡਾ ਮਾਰ ਮਾਰ ਕੇ ਨਹੀਂ ਲੈ ਸਕਦਾ। ਮੈਨੂੰ ਉਹਦੇ ਨਾਲ ਜੱਫੀ ਪਾ ਕੇ
ਸਕੂਲ ਦੇ ਵਿੱਚ ਹੀ ਪੱਕੇ।
ਠੀਕ ਹੈ, ਠੀਕ ਹੈ।
ਕੋਈ ਵੀ ਮਨਾ ਨਹੀਂ ਕਰੂਗਾ।
ਨਹੀਂ ਨਹੀਂ, ਆਹ ਹੁਣ ਦੇ ਦਫ਼ਤਰ ਹੀ ਹੈ, ਦਫ਼ਤਰ ਆ ਜਿਹੜਾ, ਇਹ ਸਾਡੇ ਲੋਕਾਂ ਦੇ ਸਹਿਯੋਗ ਨਾਲ ਤੇ ਵੇਖ ਲਓ ਕਿੰਨਾ ਪਿਆਰ ਨਾਲ ਅਸੀਂ ਜਾਂਦੇ ਹਾਂ।
ਬਿਲਕੁਲ।
ਤੇ ਮੈਨੂੰ ਤਾਂ ਕਿਤੇ ਟੁੱਟ ਰਹੀ ਹੈ ਪਿਆਰ।
ਰਾਮਾ? ਨਹੀਂ ਨਹੀਂ, ਰਾਮੇ ਦਾ ਨਹੀਂ, ਨਹੀਂ ਰਾਮਾ ਨਹੀਂ, ਜਿਹੜਾ ਉਹ ਦੂਜਾ ਮੁੰਡਾ।
ਰਾਮੇ ਦਾ ਮੁੰਡਾ ਤਾਂ ਨਹੀਂ?
ਨਹੀਂ ਨਹੀਂ ਯਾਰ, ਉਹ
ਸਰੂਪ, ਉਹ ਜਿਹੜਾ ਰਾਮ ਰਾਮ ਕਰਨਾ ਕਹਿੰਦਾ ਹੁੰਦਾ ਸੀ।
ਯਾਰ ਮੇਰੇ ਮੂੰਹ ਤੋਂ ਨਹੀਂ ਆਉਂਦਾ। ਜਾਂ ਤਾਂ
ਮੈਂ ਨਹੀਂ
ਨਹੀਂ।
ਚਲੋ ਤੂੰ ਕੋਈ ਨਹੀਂ, ਪੇਪਰ।
ਸਿੱਧੂ ਆ ਉਹ, ਸਰੂਪ ਸਿੰਘ ਸਿੱਧੂ।
ਉਹ ਨਹੀਂ ਯਾਰ, ਡਾਕਟਰ ਸਾਹਿਬ ਨਾਲ ਤਾਂ ਪ੍ਰਸ਼ਾਦਾ ਪਾਣੀ ਦੇ ਨਾਲੇ ਦੰਦ ਘਸਾਈ ਦੇਣ ਦਾ।
ਐ ਨਾ ਬੋਲੋ।
ਕਿੰਨੀ ਸੇਵਾ?
ਅੱਜ ਮੀਟਿੰਗ ਕੀਤੀ ਹੈਗੀ ਆ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਡਾਕਟਰ ਸੀਮਾਂਤ ਗਰਗ ਦੇ ਨਾਲ।
ਮੈਂ ਜੀ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਡਾਕਟਰ ਸਾਹਿਬ ਤੋਂ ਅਸੀਂ ਟਾਈਮ ਲੈ ਕੇ ਇਹਨਾਂ ਨਾਲ ਮੀਟਿੰਗ ਕੀਤੀ ਹੈ, ਜੋ ਸਾਨੂੰ ਕਿਸਾਨੀ ਸੰਬੰਧਿਤ ਸਮੱਸਿਆਵਾਂ ਆਉਂਦੀਆਂ, ਜਿਵੇਂ ਪਰਾਲੀ ਦੇ ਹੀ ਸਾਨੂੰ ਹੋਰ 5-6 ਮਹੀਨਿਆਂ ਤੱਕ ਸਮੱਸਿਆ, ਸਾਡਾ ਵੱਡਾ ਮਸਲਾ ਸੀਗਾ, ਉਹ ਜੇ ਮਸਲੇ ਹੈ ਜਾਂ ਕੋਈ ਕਣਕ ਦੇ ਖਰੀਦ ਸੰਬੰਧੀ ਜਾਂ ਹੋਰ ਦਾ ਜਿਸ ਤਰ੍ਹਾਂ ਵੀ ਸਾਨੂੰ ਸਬਸਿਡੀਆਂ ਦਾ ਸੀਗਾ, ਇਹ ਡਾਕਟਰ ਸਾਹਿਬ ਨੂੰ ਅਸੀਂ ਇਹ ਬੇਨਤੀ ਕੀਤੀ ਹੈ ਵੀ ਸਾਡੇ ਇਹ ਮਸਲੇ ਆ ਜਿਹੜੇ ਤੁਸੀਂ ਕੇਂਦਰ ਸਰਕਾਰ ਤੱਕ ਸਾਡੇ ਪਹੁੰਚਾਓ, ਜਾਂ ਜਿਹੜੀ ਇਸ ਤਰ੍ਹਾਂ ਕਰਕੇ ਸਾਡੇ ਮਸਲੇ ਉਹ ਹੱਲ ਹੋ ਜਾਣ।
ਇੱਕ ਸਬਸਿਡੀਆਂ।
ਜਿਨ੍ਹਾਂ ਨੂੰ ਅਸੀਂ ਕਿ ਪੂਰਾ ਪ੍ਰਦੂਸ਼ਣ ਰਹਿਤ ਪੰਜਾਬ ਬਣਾ ਸਕੀਏ। ਜਿਹੜਾ ਮੇਨ ਸਾਡਾ ਪਰਾਲੀ ਦਾ ਮਸਲਾ ਹੈਗਾ, ਉਹ ਕਰਕੇ ਅਸੀਂ ਇਹਨਾਂ ਕੋਲੇ ਅੱਜ ਡਾਕਟਰ ਸਾਹਿਬ ਕੋਲ ਟਾਈਮ ਲਿਆ ਸੀਗਾ।
ਨੌਕਰੀਆਂ ਬਾਰੇ।
ਤੇ ਨੌਕਰੀਆਂ ਸੰਬੰਧੀ ਆ ਜਾਂ ਜਿਹੜੇ ਸਾਡੇ ਕਿਸਾਨੀ ਪੈਨਸ਼ਨਾਂ ਦਾ ਹੈਗਾ ਜਾਂ ਕਰਜ਼ਾ ਸੰਬੰਧੀ ਹੈਗੇ, ਉਹ ਜਿਹੇ ਮਸਲਿਆਂ ਦੇ ਉੱਤੇ ਡਾਕਟਰ ਸਾਹਿਬ ਨਾਲ ਅਸੀਂ ਵਿਚਾਰ ਵਟਾਂਦਰੇ ਕੀਤੇ ਆ। ਤੋ ਸਾਨੂੰ ਡਾਕਟਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਇਸ ਗੱਲ ਦੀ ਬਾਬਤ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਕੇਂਦਰ ਸਰਕਾਰ ਦੇ ਨਾਲ ਜੋ ਵੀ ਮਿਨਿਸਟਰ ਜੇ ਹੈਗੇ, ਉਹਨਾਂ ਨਾਲ ਮੀਟਿੰਗ ਕਰਕੇ ਤੇ ਇਹਨਾਂ ਦੇ ਉੱਤੇ ਆਪਾਂ ਅਗਲਾ ਪ੍ਰੋਗਰਾਮ ਕਰਾਂਗੇ।